ਅੱਜ ਮੇਰੇ ਭਰਾਵੋ, ਮੈਂ ਤੁਹਾਡੇ ਕੋਲੇ ਜਿਹੜੀਆਂ ਬੇਨਤੀਆਂ ਲੈ ਕੇ ਆਇਆ ਉਹ ਇਹ ਨੇਗੀਆਂ। ਦੇਖੋ, ਨਵਦੀਪ ਜਲਬੇੜਾ ਮੁੰਡਾ ਬੜੇ ਚੰਗੇ ਘਰੋਂ ਆ, ਚੰਗੇ ਪਰਿਵਾਰ ਚੋਂ ਆ, ਹਨਾ। ਚਲੋ ਇੱਕ ਤਾਂ ਕਈਆਂ ਨੂੰ ਇਹ ਹੁੰਦਾ ਨਾ, ਸਾਡੀਆਂ ਜਿਹੜੀਆਂ ਗੱਲਾਂ ਇਹ ਦੱਸਣ ਦਾ ਮੇਰਾ ਭਾਵ ਇਹ ਆ ਵੀ ਸਰਕਾਰਾਂ ਬਹੁਤ ਇਲਜ਼ਾਮ ਲਾਉਂਦੀਆਂ ਨੇ, ਦੇਖੋ ਜੀ ਫੰਡਿੰਗ ਲਾ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ, ਇਹ ਕਰ ਰਹੇ ਨੇਗੇ। ਪਰ ਫਿਰ ਵੀ ਯਾਰ ਉਹ ਉਸ ਚੰਗੇ ਉਹ ਚ ਹੁੰਦਾ ਹੋਇਆ ਉਹਨੇ ਮੈਂ ਦੇਖਿਆ ਲਗਾਤਾਰ ਉਧਰੋਂ ਮੈਂ ਅਸੀਂ ਤੇਰਾਂ ਮਹੀਨੇ ਦਿੱਲੀ ਅੰਦੋਲਨ ਚੱਲਿਆ, ਉਸ ਅੰਦੋਲਨ ਦੇ ਵਿੱਚ ਲਗਾਤਾਰ ਅਸੀਂ ਇੱਕ ਦੂਸਰੇ ਨੂੰ ਮਿਲਦੇ ਰਹੇ, ਲਗਾਤਾਰ ਇੱਕ ਦੂਸਰੇ ਟੱਚ 'ਚ ਰਹੇ। ਮਤਲਬ ਮੈਂ ਗਿਣਵੇਂ ਚੁਣਵੇਂ ਵਾਰੇ ਉਹ ਅੰਦੋਲਨ ਦੇ ਵਿੱਚੋਂ ਘਰੇ ਆਇਆ ਹੋਊਂਗਾ ਤੇਰਾਂ ਮਹੀਨੇ ਵਾਲੇ ਤੋਂ, ਤੇ ਇਸ ਕਰਕੇ ਅਸੀਂ ਉੱਥੇ ਹੀ ਮਿਲਦੇ ਰਹੇ। ਫਿਰ ਜਦੋਂ ਸਾਡੇ ਅਲੱਗ-ਅਲੱਗ ਪੰਜਾਬ ਦੇ ਵਿੱਚ ਕਿਤੇ ਕਿਤੇ ਧਰਨੇ ਮੁਜ਼ਾਹਰੇ 'ਚ ਇਕੱਠੇ ਹੁੰਦੇ ਆਏ, ਹੁਣ ਆਹ ਮੋਰਚਾ ਚੱਲਿਆ। ਇਸ ਕਰਕੇ ਭਰਾਵੋ, ਨੌਜਵਾਨ ਦਾ ਬਹੁਤ ਵੱਡਾ ਯੋਗਦਾਨ ਹੈ। ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੀ ਆਵਾਜ਼ ਦਬਾਉਣਾ, ਜ਼ੁਲਮ ਕਰਨਾ। ਆਪਣਾ ਦੇਸ਼ ਤਰੱਕੀ ਕਰ ਸਕਦਾ, ਤਰੱਕੀ ਇਸ ਕਰਕੇ ਨਹੀਂ ਕਰਦਾ, ਜਿਹੜਾ ਤਾਂ ਬੰਦਾ ਸਮਾਜ ਨੂੰ ਸੁਧਾਰਨਾ ਚਾਹੁੰਦਾ ਤਾਂ ਜੇਲ੍ਹ ਦੇ ਵਿੱਚ ਹੈ, ਜਿਹੜਾ ਬੰਦਾ ਲੋਕਾਂ ਦੇ ਹੱਕਾਂ ਲਈ ਬੋਲਦਾ ਜੇਲ੍ਹ ਦੇ ਵਿੱਚ ਆ, ਜਿਹੜਾ ਚੋਰ ਚਟਾਕੇ ਨੇ ਉਹ ਕੁਰਸੀਆਂ ਦੇ ਉੱਪਰ ਨੇ। ਆਹ ਸਾਡਾ ਤਾਂ ਕਰਕੇ ਬਈ ਸਾਡਾ ਦੇਸ਼ ਦੇ ਮਾੜੇ ਹਾਲਾਤ ਨੇਗੇ। ਮੈਂ ਦੁਬਈ ਦੇ ਵਿੱਚ ਜਾ ਕੇ ਆਇਆ ਬਾਈ ਜੀ, ਆਹ ਪਿਛਲੇ ਦਿਨ ਜਾ ਕੇ ਆਇਆ ਦੁਬਈ ਦੇ ਵਿੱਚ। ਐ ਤੁਸੀਂ ਰੇਤੇ ਦੀ ਮੁੱਠੀ ਭਰ ਲਓ, ਐ ਰੇਤਾ ਹੱਥ ਚੋਂ ਖਾਲੀ ਹੋ ਜਾਂਦਾ, ਇਹੋ ਜਿਹਾ ਰੇਤਾ, ਕੁਝ ਨਹੀਂ ਹੁੰਦਾ। ਕਹਿਣ ਦਾ ਭਾਵ ਨਾ ਤਾਂ ਉਹਨਾਂ ਕੋਲੇ ਪਾਣੀ ਆ, ਨਾ ਉਹਨਾਂ ਕੋਲੇ ਸਬਜ਼ੀ ਆ, ਨਾ ਕੁਝ ਉਹਨਾਂ ਕੋਲੇ ਕੋਈ ਆਪਣਾ ਕਿਸੇ ਤਰ੍ਹਾਂ ਦਾ ਅਨਾਜ ਆ, ਕੋਈ ਸਰੋਤ ਨਹੀਂ ਆਪਣਾ ਹੈਗਾ ਉਹਨਾਂ ਕੋਲੇ ਬਾਈ। ਕੱਲਾ ਬਸ ਉਹਨਾਂ ਕੋਲੇ ਦਿਮਾਗ ਹੈ। ਦਿਮਾਗ ਇਸ ਪ੍ਰਕਾਰ ਦਾ ਕਿ ਉਹਨਾਂ ਦਾ ਜਿਹੜਾ ਰਾਜਾ, ਜਿਹੜਾ ਉਹਨਾਂ ਦਾ ਰਾਜਾ ਇਸ ਟਾਈਮ ਗੱਦੀ ਤੇ ਬੈਠਾ ਦੁਬਈ ਦਾ, ਉਹ ਰਾਜਾ ਇਸ ਪ੍ਰਕਾਰ ਵਫਾਦਾਰ ਆ, ਇਸ ਪ੍ਰਕਾਰ ਦਾ ਰਾਜਾ ਜਿਵੇਂ ਕਿ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਏ ਨੇ, ਉਸ ਪ੍ਰਕਾਰ ਆਪਣੇ ਪਰਜਾ ਦਾ ਪੂਰਾ ਸੋਚਦਾ, ਆਪਣੇ ਲੋਕਾਂ ਦਾ ਪੂਰਾ ਸੋਚਦਾ। ਉਹ ਦੇਖੋ ਬਈ ਜਾ ਕੇ ਦੁਬਈ ਅੱਜ ਉਹ ਦੁਨੀਆ ਦੀ ਕੰਟਰੀ ਬਣ ਗਈ ਜਿੱਥੇ ਤੁਸੀਂ ਜਾ ਕੇ ਦੇਖੋ ਕਿ ਕਿੰਨੀ ਤਰੱਕੀ ਕਰੀ ਪਈ ਆ, ਕਿਵੇਂ ਉਹਨਾਂ ਦੇ ਵਿੱਚ ਉਹ ਦੇਸ਼ ਦੀ ਜਾ ਕੇ ਤਰੱਕੀ ਜਾ ਕੇ ਦੇਖ ਲਓ। ਕੋਈ ਤੇਲ ਵੀ ਨਹੀਂ ਹੈਗਾ ਉਹਨਾਂ ਕੋਲੇ, ਤੇਲ ਦੂਜੇ ਸੂਬੇ ਉਹਨਾਂ ਕੋਲੇ, ਸੂਬਿਆਂ ਕੋਲੇ, ਦੁਬਈ ਕੋਲੇ ਤੇਲ ਨਹੀਂ ਹੈਗਾ ਆਪਣਾ। ਬਸ ਉਹਨਾਂ ਦੇ ਵਿੱਚ ਉਹ ਹੈ ਵੀ ਜੇ ਕੋਈ ਚੰਗਾ ਰਾਜਾ ਹੋਵੇ, ਆਪਣੇ ਪੰਜਾਬ ਕੋਲੇ ਪਾਣੀ ਆਪਣਾ, ਧਰਤੀ ਆਪਣੀ, ਕੁਦਰਤੀ ਸਰੋਤ, ਇੱਥੇ ਸਾਰੇ ਪ੍ਰਕਾਰਾਂ ਦਾ ਮੌਸਮ ਹੈ। ਸਭ ਤੋਂ ਵੱਡੀ ਗੱਲ ਇਹ ਆ, ਦੁਨੀਆ ਨੂੰ ਜਿਉਣ ਲਈ ਪਾਣੀ ਚਾਹੀਦਾ। ਇਸ ਕਰਕੇ ਭਰਾਵੋ, ਆਪਣੇ ਕੋਲੇ ਪਾਣੀ ਵੀ ਆ, ਸਾਡੇ ਗੰਧਲੇ ਹੋ ਗਏ, ਸਾਡੇ ਪਾਣੀਆਂ ਦੇ ਵਿੱਚ ਵੀ ਜ਼ਹਿਰਾਂ ਘੁਲ ਗਈਆਂ, ਕੈਂਸਰ ਸਾਨੂੰ ਹਰ ਇੱਕ ਨੂੰ ਹੋਈ ਜਾਂਦਾ। ਜ਼ਮੀਨ ਸਾਡੀ ਕਿੰਨੀ ਉਪਜਾਊ ਆ, ਉਹ ਸਾਡੀ ਜ਼ਹਿਰੀਲੀ ਹੋ ਗਈ ਸਾਰੀ ਧਰਤੀ। ਪਰ ਗੱਲ ਇਹ ਆ ਵੀ ਜਿਹੜੀ ਰਾਜਨੀਤੀ ਆ ਉਹ ਸਿਸਟਮ ਮਾੜਾ ਮਾੜਾ ਹੈ ਹਨਾ। ਇਸ ਕਰਕੇ ਇਸ ਇਸ ਜਿਹੜੀ ਭੇਟ ਚੜਿਆ, ਆਪਾਂ ਕਹਿ ਦਈਏ ਜਿਹੜੀ ਹੁਣ ਸਰਕਾਰ ਦੀ ਭੇਟ ਚੜਿਆ, ਉਹ ਨਵਦੀਪ ਸੀਗਾ ਆਪਣਾ ਜਲਵੇੜੇ ਵਾਲਾ ਮੁੰਡਾ। ਮੈਂ ਤੁਹਾਡੇ ਕੋਲੇ ਬੇਨਤੀਆਂ ਗੁਜ਼ਾਰਿਸ਼ ਹੀ ਲੈ ਕੇ ਆਇਆ ਵੀਰੋ, ਸਾਰੇ ਭਰਾਵਾਂ ਨੂੰ ਬੇਨਤੀਆਂ ਕਰਨ ਆਇਆ। ਜੀਤੂ ਬਾਈ ਨਾਲ ਮੈਂ ਗੱਲ ਕਰੀ ਸੀਗੀ, ਸਾਰਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਇੱਥੋਂ ਚੱਲੋ ਬਈ, ਆਪਾਂ ਸਤਾਰਾਂ ਤਰੀਕ ਨੂੰ ਆਪਾਂ ਚੱਲੀਏ ਹਨਾ। ਆਪਾਂ ਸਤਾਰਾਂ ਤਰੀਕ ਨੂੰ ਯਾਰ ਉਸ ਨੌਜਵਾਨ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ। ਮੇਰੀ ਮਾਂ ਪਿਓ ਨਾਲ ਵੀ ਗੱਲ ਹੋਈ, ਜਥੇਬੰਦੀਆਂ ਨਾਲ ਵੀ ਗੱਲ ਹੋਈ, ਤਸ਼ੱਦਦ ਬਹੁਤ ਕੀਤਾ ਗਿਆ ਬਈ। ਜਿਸ ਪ੍ਰਕਾਰ ਨਾਲ ਉਹ ਬੰਦਾ ਬੋਲਦਾ, ਬੇਬਾਕੀ ਨਾਲ ਬੰਦਾ ਬੋਲਦਾ, ਜਿੰਨਾ ਉਹ ਬਾਹਰ ਬੋਲਿਆ ਓਨਾ ਹੀ ਉਹਦੇ ਉੱਪਰ ਤਸ਼ੱਦਦ ਹੋਇਆ ਨਵਦੀਪ ਦੇ ਉੱਪਰ, ਓਨਾ ਹੀ ਉਹਨੂੰ ਕੁੱਟਿਆ ਮਾਰਿਆ ਗਿਆ, ਓਨਾ ਹੀ ਉਹਨੂੰ ਚੱਡੇ ਪਾੜਨ ਤੱਕ ਜਿਹੜੀ ਉਹਦੇ ਤੇ ਜਿਹੜੀਆਂ ਕਿ ਇੱਕ ਟੌਰਚਰ ਹੋਇਆ ਉਹਦਾ। ਇਸ ਕਰਕੇ ਲੱਤਾਂ ਨੂੰ ਫੜ ਕੇ ਸਿੱਧੀਆਂ ਕਰ ਦਿੰਦੇ ਨੇਗੇ। ਤੇ ਭਰਾਵੋ, ਆਪਾਂ ਨੂੰ ਹੱਕ ਬਣਦਾ ਕਿ ਆਪਾਂ ਉਸ ਨੌਜਵਾਨ ਨੂੰ ਬਾਹਰ ਕਢਾ ਕੇ ਲੈ ਕੇ ਆਈਏ, ਸਰਕਾਰਾਂ ਦੇ ਦਬਾਅ ਪਾਈਏ। ਜਿੰਨਾ ਆਪਣਾ ਦਬਾਅ ਹੋਊਗਾ, ਜਿੰਨਾ ਆਪਣਾ ਲੋਕ ਉੱਠ ਕੇ ਤੁਰਾਂਗੇ, ਫੇਰ ਹੀ ਸਰਕਾਰਾਂ ਝੁਕਦੀਆਂ ਨੇਗੀਆਂ, ਫੇਰ ਹੀ ਸਰਕਾਰਾਂ ਨੂੰ ਹੁੰਦਾ ਵੀ ਯਾਰ ਜਿਹੜੇ ਲੋਕਾਂ ਦੇ ਜਿਨ੍ਹਾਂ ਸਿਰ ਤੇ ਸਿਆਸਤ ਕਰਦੇ, ਰੋਟੀਆਂ ਸੇਕਦੇ ਆ, ਇਹਦਾ ਸਾਰੇ ਲੋਕ ਉੱਠ ਕੇ ਤੁਰ ਪਏ। ਫੇਰ ਕਿਤੇ ਜਾ ਕੇ ਇਹ ਜਿਹੜੇ ਆਪਾਂ ਨੂੰ ਹੱਕ ਮਿਲਦੇ ਨੇਗੇ। ਆਪਾਂ ਨੂੰ ਸਾਰਿਆਂ ਨੂੰ ਮੈਨੂੰ ਇਹੀ ਬੇਨਤੀ ਕਰਨ ਆਇਆ ਵੀਰੋ, ਆਪਾਂ ਉਸ ਨੌਜਵਾਨ ਦੇ ਹੱਕ ਦੇ ਵਿੱਚ ਵੱਡੇ ਇਕੱਠ ਕਰਕੇ ਚੱਲੀਏ। ਦੇਖੋ, ਦੋ ਦਿਨਾਂ ਦਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਜਥੇਬੰਦੀਆਂ ਨੇ। ਜੇਕਰ ਸਰਕਾਰ ਹਿਲਾਉਣੀ ਹੋਵੇ ਤਾਂ ਇੱਕ ਦਿਨ ਦੇ ਵਿੱਚ ਵੀ ਹਿੱਲ ਜਾਂਦੀ ਹੈ। ਸਰਕਾਰ ਤਾਂ ਇੱਕ ਦਿਨ ਦੇ ਵਿੱਚ ਵੀ ਹਿੱਲ ਜਾਂਦਾ, ਲੋਕ ਤਾਂ ਇੱਕ ਦਿਨ ਦੇ ਵਿੱਚ ਵੀ ਸਰਕਾਰ ਹਿਲਾ ਦਿੰਦੇ ਨੇ। ਜਦੋਂ ਪਤਾ ਲੱਗਦਾ ਸਰਕਾਰ ਨੂੰ ਵੀ ਚਲੋ ਜੀ ਇਹਨਾਂ ਦੇ ਮਗਰ ਕਿਹੜਾ ਕੋਈ ਆ ਰਿਹਾ, ਕੁੱਟੀ ਚਲੋ, ਮਾਰੀ ਚਲੋ, ਪਾਈ ਚਲੋ ਪਰਚੇ, ਫਿਰ ਉਹ ਇਸ ਤਰ੍ਹਾਂ ਦਾ ਹੁੰਦਾ ਹੀ ਹੈ। ਤੁਸੀਂ ਇੱਕ ਦਿਨ ਦੇ ਵਿੱਚ ਵੀ ਵੱਡਾ ਇਕੱਠ ਕਰਕੇ ਸਰਕਾਰ ਨੂੰ ਹਿਲਾ ਸਕਦੇ ਹੋ। ਦੋ ਦਿਨਾਂ ਦਾ ਪ੍ਰੋਗਰਾਮ ਹੈ ਭਰਾਵੋ। ਆਪਾਂ ਜੇਕਰ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਾਂਗੇ ਜਾਂ ਆਪਾਂ ਐਵੇਂ ਗੁਰੂ ਘਰਾਂ ਦੇ ਵਿੱਚ ਬੈਠੇ ਰਹਾਂਗੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਨਿਕਲ ਕੇ ਐਸ ਤੁਹਾਡੇ ਲਈ ਬੋਲਣਾ ਨਹੀਂ, ਘਰਾਂ ਤੋਂ ਨਿਕਲ ਕੇ ਬੋਲਣਾ ਨਹੀਂ। ਫਿਰ ਤਾਂ ਐਵੇਂ ਕੋਈ ਨੌਜਵਾਨ ਉੱਠਣਾ ਚਾਹੂਗਾ ਵੀ ਚਲੋ ਜੀ ਉਹਦੇ ਤੇ ਪਰਚਾ ਹੋ ਗਿਆ ਸੀਗਾ, ਉਹ ਜੇਲ੍ਹ ਦੇ ਵਿੱਚ ਬੈਠਾ। ਪਹਿਲਾਂ ਵੀ ਸਾਡੇ ਬੰਦੀ ਸਿੰਘ ਬੜੇ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਹਨਾ। ਇਸ ਕਰਕੇ ਜੇ ਫਿਰ ਲੜਾਈ ਅੰਦਰੋਂ ਲੜਨ ਦਾ ਵੀ ਹੋਵੇ ਲੋਕਾਂ ਦੀ, ਆਪਾਂ ਯਾਰ ਲੜਾਈ ਲੜੀਏ, ਹੋਰ ਮੁੱਦਿਆਂ ਲਈ ਲੜੀਏ। ਹੁਣ ਮੇਰਾ ਦਿਲ ਇਸ ਕਰਕੇ ਕਰਦਾ ਕਿਉਂਕਿ ਤੁਸੀਂ ਮੇਰੇ ਪਿੰਡ ਦੇ ਵਿੱਚ ਐਡਾ ਵੱਡਾ ਇਕੱਠ ਕਰਿਆ, ਨੌ ਪਰਚੇ ਪਾਏ ਹੁਣ ਤੇ ਮੈਨੂੰ ਕਢਾ ਲੈਣਾ ਕਿਤੇ, ਇਹ ਤੁਹਾਡਾ ਬਹੁਤ ਧੰਨਵਾਦ ਕਰਦਾ। ਹੁਣ ਬਾਈ ਜੀ ਨੇ ਕਿਹਾ, ਇਹ ਵੀ ਬਾਈ ਜੀ ਕਿਹਾ, ਤੁਸੀਂ ਸਾਰੇ ਹੀ ਗਏ ਹੋ ਇੱਥੇ, ਜਿੰਨੇ ਵੀ ਤੁਸੀਂ ਸਤਿਕਾਰਯੋਗ ਨੌਜਵਾਨ ਮੇਰੇ ਸੁਣਨ ਆਏ ਹੋ ਜਾਂ ਮੇਰੀ ਗੱਲ ਨੂੰ ਤੁਸੀਂ ਸਾਰੇ ਤੁਸੀਂ ਹਾਂ ਦਾ ਨਾਰਾ ਮਾਰਿਆ, ਕਿਸੇ ਨੇ ਕਿਸੇ ਪ੍ਰਕਾਰ ਮਾਰਿਆ, ਕਿਸੇ ਨੇ ਕਿਸੇ ਪ੍ਰਕਾਰ ਮਾਰਿਆ, ਤਾਂ ਹੀ ਜਿਹੜਾ ਜਾ ਕੇ ਕਿਤੇ ਇਹ ਕੰਮ ਅੱਜ ਮੈਂ ਲੋਕਾਂ ਦੇ ਵਿੱਚ ਆਇਆ। ਇਸ ਕਰਕੇ ਆਪਾਂ ਵੀ ਯਾਰ ਚਾਹੀਏ ਉਹ ਕੱਲਾ ਕੱਲਾ ਮਾਂ ਦਾ ਪੁੱਤ ਹੈ ਵੀ ਆਪਾਂ ਉਹਨੂੰ ਕਢਵਾ ਕੇ ਆਪਾਂ ਜੇਲ੍ਹ ਦੇ ਵਿੱਚੋਂ ਲੈ ਕੇ ਆਈਏ ਵੀਰੋ ਨਵਦੀਪ ਜਲਬੇੜੇ ਨੂੰ। ਤੇ ਹਰ ਇੱਕ ਆਪਣੇ ਅੰਦੋਲਨਾਂ ਦੇ ਵਿੱਚ ਸ਼ਾਮਲ ਹੁੰਦਾ ਤੇ ਆਪਾਂ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ, ਤੁਸੀਂ ਪ੍ਰਵਾਨ ਕਰੋਗੇ ਸਤਾਰਾਂ ਤਰੀਕ ਨੂੰ, ਆਪਾਂ ਸੋਲਾਂ ਨੂੰ ਜਾਣਾ। ਹੋ ਸਕਦਾ ਮੈਨੂੰ ਤਾਂ ਇਸ ਤਰ੍ਹਾਂ ਦੇ ਫੋਨ ਆ ਰਹੇ ਸੀਗੇ ਕਿਉਂਕਿ ਪ੍ਰਸ਼ਾਸਨ ਦੇ, ਮੈਂ ਤਾਂ ਇਸ ਪ੍ਰਕਾਰ ਮੈਂ ਤਾਂ ਸੋਚਿਆ ਸੀਗਾ ਪਹਿਲਾਂ ਵੀ ਸੰਗਰੂਰ ਤੋਂ ਕਾਫਲਾ ਲੈ ਕੇ ਜਾਵਾਂ। ਮੈਂ ਤਾਂ ਪਹਿਲਾਂ ਹੀ ਜਿਹੜੀ ਕਿ ਸਰਕਾਰ ਚੱਕਣ ਨੂੰ ਫਿਰਦੀ ਹੈ, ਮੈਂ ਤਾਂ ਲੁੱਕ ਕੇ ਰਹੂੰਗਾ, ਇਹ ਤੋਂ ਬਾਅਦ ਫੋਨ ਬੰਦ ਕਰਕੇ ਰਹੂੰ। ਸਾਨੂੰ ਇੰਨੇ ਕੁ ਤਾਂ ਟੱਟ ਆਉਂਦੇ ਨੇਗੇ, ਫੋਨ ਬੰਦ ਕਰਕੇ ਮੈਂ ਤਾਂ ਜਾ ਕੇ ਹੁਣ ਅੰਦੋਲਨ ਦੇ ਵਿੱਚ ਬਹਿ ਜਾਊਂਗਾ, ਕਿਉਂਕਿ ਇਹਨਾਂ ਨੇ ਚੱਕ ਕੇ ਇਹਨਾਂ ਨੇ ਕਰਨਾ, ਗ੍ਰਿਫਤਾਰ ਕਰ ਲੈਣਾ, ਚਲੋ ਜੀ ਵੀ ਬਾਅਦ ਛੱਡ ਦਾਂਗੇ, ਠੀਕ ਹੈ। ਹੋਰ ਉਹਨਾਂ ਨੇ ਕਰਨਾ ਤਾਂ ਕੀ ਹੁੰਦਾ ਵੀ ਜਦੋਂ ਲੰਘ ਜੂਗਾ ਚਲੋ ਜੀ ਬਾਅਦ ਚ ਇਹਨੂੰ ਛੱਡ ਦਾਂਗੇ, ਉਹਨਾਂ ਟਾਈਮ ਇਹਨਾਂ ਨੂੰ ਫੜੀ ਰੱਖਾਂਗੇ, ਆਹ ਕੰਮ ਇਹਨਾਂ ਨੇ ਕਰਨਾ ਹੁੰਦਾ। ਇਸ ਕਰਕੇ ਮੈਂ ਤਾਂ ਜਿਹੜੇ ਪ੍ਰਕਾਰ ਨਾਲ ਆਪਾਂ ਕੋਸ਼ਿਸ਼ ਮੇਰੀ ਹੋਊ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ। ਜੇਕਰ ਇਕੱਠੇ ਹੋ ਕੇ ਨਾ ਵੀ ਜਾਇਆ ਗਿਆ, ਜੇਕਰ ਇਕੱਠੇ ਹੋ ਕੇ ਨਾ ਵੀ ਜਾਇਆ ਗਿਆ ਤਾਂ ਆਪ ਮੁਹਾਰੇ ਆਪੋ ਆਪਣੇ ਸਾਧਨਾਂ ਤੇ ਆਪਾਂ ਸਤਾਰਾਂ ਤਰੀਕ ਨੂੰ ਐਸਐਸਪੀ ਦਫ਼ਤਰ ਅੰਬਾਲਾ ਪਹੁੰਚਣਾ। ਇਹ ਮੇਰੀ ਬੇਨਤੀ ਆ ਵੀਰੋ। ਮੈਨੂੰ ਇਹ ਲੱਗਦਾ ਵੀ ਇਹ ਇਕੱਠਿਆਂ ਨੂੰ ਨਹੀਂ ਜਾਣ ਦੇਣਗੇ, ਫਿਰ ਆਪੋ ਆਪਣੇ ਸਾਧਨ ਲੈ ਕੇ ਜਿਵੇਂ ਤੁਸੀਂ ਮੇਰੇ ਵਾਰੀ ਪਹੁੰਚੇ ਸੀਗੇ ਸੰਗਰੂਰ ਦੇ ਵਿੱਚ, ਤੁਸੀਂ ਕਮਾਲ ਕਰਤੇ, ਲੁਕ ਛਿਪ ਕੇ ਤੁਸੀਂ ਪਹੁੰਚੇ ਸੀਗੇ। ਕੋਈ ਕਿਵੇਂ ਸਾਧਨ ਲੈ ਕੇ ਪਹੁੰਚਿਆ, ਕੋਈ ਕਿਵੇਂ ਸਾਧਨ ਲੈ ਕੇ ਪਹੁੰਚਿਆ। ਜਦੋਂ ਮੂਹਰੇ ਸਟੇਜ ਚੱਲ ਪਈ, ਕਹਿੰਦੇ ਹਜ਼ਾਰਾਂ ਬੰਦੇ ਦਾ ਇਕੱਠ ਹੋ ਗਿਆ ਉਦੋਂ ਸੜਕ ਤੇ, ਹਨਾ। ਇਸ ਪ੍ਰਕਾਰ ਪਿੰਡ ਵੀ ਤੁਸੀਂ ਐਂ ਇਕੱਠ ਕਰਿਆ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਆਪ ਮੁਹਾਰੇ ਜਦੋਂ ਫਿਰ ਤੁਸੀਂ ਜਾਓਗੇ ਤਾਂ ਫਿਰ ਜਿਹੜਾ ਉੱਥੇ ਵੱਡਾ ਇਕੱਠ ਹੋ ਸਕਦਾ। ਆਪਾਂ ਵੱਡਾ ਇਕੱਠ ਕਰਨਾ, ਸਰਕਾਰ ਤੇ ਦਬਾਅ ਪਾਉਣਾ। ਜੇਕਰ ਇਕੱਠੇ ਕਾਫਲਿਆਂ ਦੇ ਵਿੱਚ ਨਹੀਂ ਤੁਰਨ ਦੇਣਗੇ ਤਾਂ ਆਪਾਂ ਅਸੀਂ ਆਪ ਮੁਹਾਰੇ ਆਪਣੇ ਖੇਤਾਂ ਦੇ ਵਿੱਚ ਦੀ ਕਿਤੇ ਕਿਤੇ ਮੋਟਰਸਾਈਕਲ ਲੈ ਕੇ ਆਪਾਂ ਆਪ ਮੁਹਾਰੇ ਨਿਕਲ ਜਾਣਾ ਵੀਰੋ। ਆਪਾਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਜ਼ ਹੀ ਆਪਣੇ ਕੰਮਕਾਰ ਛੱਡੋ, ਹਨਾ।
ਤੇ ਇੱਕ ਦੋ ਦਿਨ ਤਾਂ ਤੁਸੀਂ ਜ਼ਰੂਰ ਉੱਥੇ ਹਾਂ ਦਾ ਨਾਰਾ ਮਾਰਿਓ ਤੇ ਸੋਸ਼ਲ ਮੀਡੀਆ ਤੇ ਵੀ ਜ਼ੋਰ ਪਾਇਓ, ਦਬਾਅ ਪਾਇਓ, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡੀ ਚੀਜ਼ ਆ ਬਈ। ਤੁਸੀਂ ਉਹਦੀਆਂ ਪੋਸਟਾਂ ਪਾਓਗੇ ਨਵਦੀਪ ਦੀਆਂ, ਇੰਨੀ ਲੋਕਾਂ ਵਿੱਚ ਜਾਗਰੂਕਤਾ ਹੋਊਗੀ ਕਿ ਮੁਹਿੰਮ ਖੜੀ ਹੋ ਜੂਗੀ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੇ ਨਾਲ, ਹਨਾ। ਸਤਾਰਾਂ ਤਰੀਕ ਦੇ ਇਹ ਪ੍ਰੋਗਰਾਮ ਬਾਰੇ ਵੱਧ ਤੋਂ ਵੱਧ ਪੋਸਟਾਂ ਪਾਇਓ ਤੇ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਆਪਣੇ ਭਰਾਵਾਂ ਨੂੰ ਸੁਨੇਹੇ ਲਾਇਓ ਵੀ ਯਾਰ ਆਪਾਂ ਉਸ ਨਵਦੀਪ ਮੁੰਡਾ ਯਾਰ ਜਿਹੜਾ ਨੌਜਵਾਨ ਆ, ਜਿਹਨੇ ਆਪਣੀ ਹਰ ਵਰਗ ਦੀ ਆਪਣੀ ਲੜਾਈ ਲੜਨ ਨੂੰ ਆਪਣੇ ਨਾਲ ਖੜਾ ਰਹਿੰਦਾ, ਤਿਆਰ ਰਹਿੰਦਾ ਲੜਦਾ, ਤਾਂ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ ਵੀਰੋ। ਇੰਨੇ ਕੁ ਮੈਂ ਤੁਹਾਡੇ ਅੱਗੇ ਬੇਨਤੀ ਕਰਾਂ, ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ ਇੱਥੇ ਮਿਲ ਕੇ, ਤੁਸੀਂ ਮੇਰੀ ਗੱਲਬਾਤ ਸੁਣੀ। ਜਿਵੇਂ ਬਾਈ ਜੀ ਨੇ ਗੱਲ ਕਹੀ ਆ ਵੀ ਤੁਸੀਂ ਇੱਥੇ ਆਉਂਦੇ ਜਾਂਦੇ ਰਿਹਾ ਕਰੋ, ਬਾਈ ਬਿਲਕੁਲ ਆਉਂਦੇ ਜਾਂਦੇ ਰਹਾਂਗੇ ਤੁਹਾਡੇ ਸਾਰੇ ਭਰਾਵਾਂ ਨਾਲ, ਜਿੰਨੇ ਕੁ ਜੋਗਰੇ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਹਾਡਾ ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਤੇ ਇਸ ਕਰਕੇ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਤੁਸੀਂ ਭਰਾ ਹੋ, ਨਰਿੰਦਰ ਬਾਈ ਖੜਾ, ਹੈਪੀ ਡਾਕਟਰ ਖੜਾ, ਜੀਤੂ ਬਾਈ, ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਸੱਜਣ ਹੋ, ਠੀਕ ਹੈ, ਤੁਹਾਡਾ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਤੁਸੀਂ ਜਿੰਨੇ ਵੀ ਇੱਥੇ ਪਹੁੰਚੇ ਹੋ ਤੇ ਆਉਂਦੇ ਜਾਂਦੇ ਰਵਾਂਗੇ, ਗੇੜਾ ਮਾਰਦੇ ਰਵਾਂਗੇ। ਬਾਕੀ ਸੰਘਰਸ਼ਾਂ ਦੇ ਵਿੱਚ ਮਿਲਦੇ ਆ ਆਪਾਂ, ਸੰਘਰਸ਼ੀ ਬੰਦੇ ਆ, ਠੀਕ ਹੈ ਜੀ। ਕਿਤੇ ਵੀ ਕਿਤੇ ਕਿਸੇ ਦੀ ਹੱਕ ਦੀ।